ਹਾਂਜੀ, ਤੁਸੀਂ ਜੁੜੇ ਹੋ ਪੰਜਾਬੀ ਖਬਰਨਾਮਾ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਹਾਂ ਨਾਹਰ ਸਿੰਘ ਰੰਗੀਲਾ। ਕੁਝ ਦਿਨ ਪਹਿਲਾਂ ਅਮਰੀਕਾ ਤੋਂ ਆਏ ਇੱਕ NRI ਦੇ ਉੱਪਰ ਘਰ ਵਿੱਚ ਵੜ ਕੇ ਦੋ ਸ਼ਖਸ ਵੱਲੋਂ ਹਮਲਾ ਕੀਤਾ ਗਿਆ ਤੇ ਗੋਲੀਆਂ ਮਾਰੀਆਂ ਗਈਆਂ ਸੀ, ਜਿਸ ਵਿੱਚ NRI ਜ਼ਖਮੀ ਹੋ ਗਿਆ ਸੀ ਤੇ ਉਸ ਨੂੰ ਹਸਪੀਟਲ ਦਾਖਲ ਕਰਾਇਆ ਗਿਆ ਸੀ। ਇਹਨਾਂ ਅੱਗੇ ਬੱਚਿਆਂ ਨੇ ਵੀ ਬੇਨਤੀਆਂ ਕੀਤੀਆਂ ਸੀ, ਰਿਕੁਐਸਟ ਕੀਤੀ ਸੀ ਤੇ ਪਰ ਇਹ ਕਾਤਲ ਨੇ ਜਿਹੜੇ ਗੋਲੀਆਂ ਮਾਰ ਕੇ ਆਪਣੀਆਂ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਉਸ ਤੋਂ ਪੰਜਾਬ ਪੁਲਿਸ ਕਾਰਵਾਈ ਕਰਦੇ ਹੋਏ ਇਹਨਾਂ ਦੋਸ਼ੀਆਂ ਤੱਕ ਪਹੁੰਚਦੀ ਹੈ ਤੇ ਇਹਨਾਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨਾਂ ਤੋਂ ਜਿਹੜੇ ਪਿਸਤੌਲ ਤੀ ਜਦੋਂ ਬਰਾਮਦ ਕਰਨ ਲਈ ਉਸ ਥਾਂ ਤੇ ਲਿਜਾਇਆ ਜਾਂਦਾ ਤਾਂ ਇਹ ਪੁਲਿਸ ਦੇ ਉੱਪਰ ਵੀ ਗੋਲੀਆਂ ਚਲਾ ਦਿੰਦੇ ਹਨ ਤੇ ਜਵਾਬੀ ਕਾਰਵਾਈ ਕਰਦੇ ਹੋਏ ਪੰਜਾਬ ਪੁਲਿਸ ਵੱਲੋਂ ਵੀ ਇਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿੱਥੇ ਇਹ ਜ਼ਖਮੀ ਹੋ ਜਾਂਦੇ ਨੇ ਤੇ ਇਹਨਾਂ ਨੂੰ ਤੁਰੰਤ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾਂਦਾ। ਆਓ ਤੁਹਾਡੀ ਹੁਣ ਪੰਜਾਬ ਪੁਲਿਸ ਦੇ ਨਾਲ ਗੱਲਬਾਤ ਕਰਾਵਾਂਗੇ ਤੇ ਉਹਨਾਂ ਨੇ ਇਹਨਾਂ ਬਾਰੇ ਕੀ ਖੁਲਾਸੇ ਕੀਤੇ। ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਸਿੱਧਾ ਪੰਜਾਬ ਪੁਲਿਸ ਦੇ ਕੋਲ ਤੇ ਉੱਥੇ ਗੱਲਬਾਤ ਕਰਦੇ ਹਾਂ, ਜਿੱਥੇ ਇਹਨਾਂ ਨੇ ਪੰਜਾਬ ਪੁਲਿਸ ਤੇ ਗੋਲੀਆਂ ਚਲਾਈਆਂ ਗਈਆਂ ਨੇ। ਪੰਜਾਬ ਪੁਲਿਸ ਉੱਥੇ ਮੌਜੂਦ ਹੈ ਤੇ ਉਸੇ ਥਾਂ ਦੇ ਉੱਪਰ ਇਹਨਾਂ ਨੇ ਪੁਲਿਸ ਦੇ ਉੱਤੇ ਹਮਲਾ ਕੀਤਾ, ਗੋਲੀਆਂ ਚਲਾਈਆਂ ਨੇ, ਜਿਸ ਵਿੱਚ ਪੰਜਾਬ ਪੁਲਿਸ ਬਰਾਬਰੀ ਕਾਰਵਾਈ ਕਰਦੇ ਹੋਏ ਇਹਨਾਂ ਉੱਪਰ ਗੋਲੀਆਂ ਚਲਾਉਂਦੀ ਹੈ, ਜਿਸ ਵਿੱਚ ਇਹ ਜ਼ਖਮੀ ਹੋ ਜਾਂਦੇ ਨੇ ਤੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾਂਦਾ। ਤੇ ਹੁਣ ਜਿਹੜੀ ਇਹਨਾਂ ਬਾਰੇ ਜਾਣਕਾਰੀ ਹੈ ਉਹ ਆਪਾਂ ਪੰਜਾਬ ਪੁਲਿਸ ਤੋਂ ਲੈਂਦੇ ਹਾਂ। ਆਓ ਲੈ ਚੱਲਦੇ ਹਾਂ ਤੁਹਾਨੂੰ। ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਆਓ ਤੁਹਾਡੀ ਹੁਣ ਉਹਨਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ।
ਤੁਹਾਨੂੰ ਕੱਲ੍ਹ ਵੀ ਇਸ ਗੱਲ ਬਰੀਫ ਕੀਤਾ ਸੀ ਉਸ ਬਾਰੇ। ਉਸ ਦੌਰਾਨ ਉਹ ਹੁਸ਼ਿਆਰਪੁਰ ਪੁਲਿਸ ਦੀ ਮਦਦ ਦੇ ਨਾਲ ਉੱਥੋਂ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਅਰੈਸਟ ਕੀਤਾ ਸੀ। ਉਹ ਅਰੈਸਟ ਕਰਕੇ ਲਿਆ ਕੇ ਉਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਦੇ ਉਸ ਆਪਰੇਸ਼ਨ ਦੌਰਾਨ ਇੱਕ ਮੋਟਰਸਾਈਕਲ ਸੀ ਜਿਹੜਾ ਕਿ ਉਹਨਾਂ ਨੇ ਇਸ ਕ੍ਰਾਈਮ 'ਚ ਵਰਤਿਆ ਸੀ, ਉਹਨੂੰ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਲਾਤਾ ਸੀ ਤੇ ਉਹ ਤੋਂ ਪਹਿਲਾਂ ਉਹ ਵੈਪਨ ਆ ਜਿਹੜੇ ਇਸ ਥਾਂ ਤੇ ਲੁਕੋ ਕੇ ਲੈ ਕੇ ਗਏ ਸੀ। ਹੁਣ ਜਦੋਂ ਵਾਪਸ ਉਹਨਾਂ ਨੂੰ ਇੱਥੇ ਲਿਆ ਕੇ ਉਸ ਵੈਪਨਸ ਦੀ ਰਿਕਵਰੀ ਲਈ ਗੱਲ ਕੀਤੀ ਤਾਂ ਜਿਉਂ ਹੀ ਉਹਨਾਂ ਨੂੰ ਥੱਲੇ ਉਤਾਰਿਆ ਸੀ ਤੇ ਉਤਰਦਿਆਂ ਗੱਡੀ ਤੋਂ ਉਹਨਾਂ ਨੇ ਗੱਡੀ ਤੇ ਲੱਤ ਮਾਰ ਕੇ, ਪਿੱਛੇ ਦੋ ਬੰਦੇ ਸਾਡੇ ਇੱਕ ਜਵਾਨ ਦੇ ਨਾਲ ਬੈਠੇ ਸੀ, ਜਿਉਂ ਹੀ ਉਤਰ ਕੇ ਉਹਨਾਂ ਨੇ ਜਿੱਥੇ ਵੈਪਨ ਲੁਕਾਏ ਹੋਏ ਸੀ, ਉਹਨਾਂ ਨੇ ਇੱਕਦਮ ਝਪਟ ਮਾਰ ਕੇ ਉਸ ਵੈਪਨਸ ਤੇ ਆਪਣੇ ਤਰੀਕੇ ਨਾਲ ਕਰਕੇ ਉਹਨਾਂ ਨੇ ਜਿਹੜੀ ਪੁਲਿਸ ਪਾਰਟੀ ਸੀ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ ਆਧਾਰ ਤੇ ਜਵਾਬੀ ਫਾਇਰਿੰਗ 'ਚ ਪੁਲਿਸ ਆਪਦੀ ਪ੍ਰੋਟੈਕਸ਼ਨ ਕਰਦਿਆਂ ਹੋਇਆਂ ਪੁਲਿਸ ਨੇ ਦੁਬਾਰਾ ਆਪਣੇ ਫਾਇਰ ਕਰਕੇ ਉਹਨਾਂ ਨੂੰ ਜਿਹੜਾ ਇੱਥੋਂ ਹੀ ਮੌਕੇ ਤੋਂ ਕਾਬੂ ਕੀਤਾ। ਉਹਨਾਂ ਦੇ ਕਿੱਥੇ ਸੱਟਾਂ ਲੱਗੀਆਂ ਤੇ ਕਿੱਥੇ ਗੋਲੀ ਲੱਗੀ ਆ, that is the matter, ਉਹਨੂੰ ਹਸਪੀਟਲ ਪਹੁੰਚਦੇ ਕਰਤਾ ਤੇ ਉਹ ਜਿਹੜੀ ਆ ਸਾਰੀ ਰਿਕਵਰੀ ਕਰਨ ਦੇ ਲਈ ਇੱਥੇ ਲੈ ਕੇ ਆਏ ਸੀ। ਬਾਕੀ ਜਿਹੜੀ ਡਿਟੇਲਡ ਹੈਗੀ ਅਸੀਂ ਸ਼ਾਮ ਨੂੰ ਤੁਹਾਨੂੰ ਬਰੀਫ
ਸਰ, ਦੋਨੋਂ ਗੈਂਗਸਟਰ ਜ਼ਖਮੀ ਹੋਏ ਆ, ਦੋਨੋਂ ਸ਼ੂਟਰ ਜ਼ਖਮੀ ਹੋਏ ਆ?
ਹਾਂਜੀ, ਦੋਨੋਂ ਜਿਹੜੇ ਸੁੱਖਾ ਗੈਂਗਸਟਰ ਸੀਗਾ ਸੁਖਵਿੰਦਰ ਤੇ ਔਰ ਜਿਹੜਾ ਗੁਰਕੀਰਤ ਗੋਰੀ, ਜਿਹੜੇ ਦੋਨੇ ਸੀਗੇ, ਉਹ ਦੋਨਾਂ ਦੇ ਹੀ ਇੱਥੇ ਵੈਪਨ ਸੀ। ਦੋਨਾਂ ਨੇ ਉੱਥੋਂ ਕ੍ਰਾਈਮ ਕਰਕੇ ਵੈਪਨ ਲਿਆ ਕੇ ਇੱਥੇ ਲੁਕੋ ਕੇ ਮੋਟਰਸਾਈਕਲ ਉੱਥੇ ਛੱਡ ਕੇ ਗਏ ਸੀ। ਉਹਦੀ ਰਿਕਵਰੀ ਲਈ ਸਾਡੀ ਪੁਲਿਸ ਪਾਰਟੀ ਮੰਨੂ ਰਾਣਾ ਜੀ ਦੀ ਮੌਜੂਦਗੀ ਦੇ ਵਿੱਚ ਇੱਥੇ।
ਮੁਲਾਜ਼ਮ ਤਾਂ ਜ਼ਖਮੀ ਹੋਏ?
ਪੁਲਿਸ ਮੁਲਾਜ਼ਮ ਉਹਨਾਂ ਨੇ ਫਾਇਰ ਕੀਤਾ ਸੀ, ਅਸੀਂ ਹਸਪੀਟਲ ਭੇਜਿਆ। ਅਸੀਂ ਐਜ਼ ਆਫ now ਸਾਨੂੰ ਜ਼ਾਹਰਾ ਤੌਰ ਤੇ ਕੋਈ ਨਹੀਂ, ਫਿਰ ਵੀ ਉਹਨਾਂ ਦਾ ਅਸੀਂ ਮੈਡੀਕਲ ਐਗਜ਼ਾਮਿਨ ਕਰਾ ਰਹੇ ਹਾਂ।
ਕਿੱਦਾਂ ਦੀ ਕੰਡੀਸ਼ਨ?
ਕੰਡੀਸ਼ਨ ਉਹਨਾਂ ਦੀ ਡਾਕਟਰ ਦੱਸਣਗੇ, ਮੈਂ ਵੀ ਜਾ ਕੇ ਦੇਖ ਰਿਹਾ।
ਸਰ, ਜੇਕਰ ਅਸੀਂ ਗੱਲ ਕਰੀਏ, ਇਹ ਉਹੀ ਪਿਸਟਲ ਨੇ ਜਿਹੜੇ ਉੱਥੇ ਇਸਤੇਮਾਲ ਕੀਤੇ ਗਏ?
ਹਾਂਜੀ,
ਕਿਉਂਕਿ ਉੱਥੇ ਤਾਂ ਬਲੌਕ ਹੋ ਗਏ ਸੀਗੇ, ਉੱਥੇ ਤਾਂ ਚੱਲਦੇ ਹੀ ਨਹੀਂ ਸੀਗੇ, ਜਿਵੇਂ ਅਸੀਂ ਸੀਸੀਟੀਵੀ 'ਚ ਦੇਖਿਆ ਹੈ।
ਸੇਮ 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 ਪਿਸਟਲ ਹੈ। ਇਹਨਾਂ ਚੋਂ ਕਿਹਤੋਂ ਫਾਇਰ ਹੋਇਆ ਅੱਜ, ਕਿਹਤੋਂ ਨਹੀਂ ਹੋਇਆ, ਉਹ that is to be seen, ਉਹ ਦੇਖਦੇ ਹਾਂ ਅਸੀਂ।
ਜੀ ਜੀ
ਇਹ ਦੋ ਪਿਸਟਲ ਇੱਥੋਂ ਬਰਾਮਦ ਹੋਏ ਸਰ?
ਸਰ, ਇਹ ਇੱਕ ਵੱਡੀ ਕਾਮਯਾਬੀ ਹੈ ਕਿ 48 ਘੰਟੇ ਬਾਅਦ ਦੇ ਵਿੱਚ ਇੱਕ ਵਾਰੀ ਹੁਣ ਸਾਰਾ ਕੇਸ ਜਿਹੜਾ ਹੈ
ਹਾਂਜੀ, ਦੋ ਪਿਸਟਲ। ਬਿਲਕੁਲ, ਉਹ ਤੁਹਾਨੂੰ ਬਰੀਫ ਉਤੇ ਕਰ ਦਿਆਂਗੇ। ਸਾਡਾ ਕੰਸਰਨ ਥੋੜਾ ਜਿਹਾ ਮੈਡੀਕਲ ਤੋਂ ਉੱਥੇ ਜਾਣ ਦਾ ਥੋੜਾ ਉਹ ਸੀ ਉਹਦਾ।
ਇਨ ਸ਼ਾਰਟ ਥੋੜਾ ਬਰੀਫ ਕਰ ਦਿਓ ਸਰ, ਪੂਰੀ ਪੂਰੀ ਥਿਊਰੀ
ਸਰ, ਇਹ ਉੱਥੇ ਕਿਸ ਜਗ੍ਹਾ ਤੇ ਰੁਕੇ ਹੋਏ ਸੀਗੇ? ਹੁਸ਼ਿਆਰਪੁਰ ਕਿਸ ਜਗ੍ਹਾ ਤੇ?
ਹੁਸ਼ਿਆਰਪੁਰ ਸਰਾਂ ਸੀ, ਇੱਕ ਸਰਾਂ ਦੇ ਵਿੱਚ ਰੁਕੇ ਹੋਏ ਸੀ। ਅਸੀਂ ਲਗਾਤਾਰ ਇਹਨਾਂ ਨੂੰ ਜਿਹੜਾ ਫਾਲੋ ਅਪ ਕਰ ਰਹੇ ਸੀਗੇ, ਸਾਡੀਆਂ ਟੀਮਾਂ ਪਿੱਛੇ ਸੀ ਇਹਨਾਂ ਦੇ, ਇਹ ਅੱਗੇ ਅੱਗੇ ਸੀ। ਟਰੇਸ ਕਰਦਿਆਂ ਕਰਦੇ ਜਿਉਂ ਹੀ ਟਰੇਸ ਹੋਏ, ਉਥੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਬੜੀ ਮੁਸਤੈਦੀ ਨਾਲ ਸਾਡੀ ਟੀਮ ਨੇ, ਪਲੱਸ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਜਾਂ ਸਾਡੇ ਹੋਰ ਯੂਨਿਟਸ ਜਿਹੜੇ ਨਾਲ ਸਾਡੇ ਸਹਿਯੋਗੀ ਯੂਨਿਟ ਸੀਗੇ, ਉਹ ਵੀ ਫੋਲੋ ਕਰ ਰਹੇ ਸੀ। ਉਹਨਾਂ ਨੇ ਸਾਰਿਆਂ ਨੇ ਉਸ ਤਰੀਕੇ ਇਹਨਾਂ ਨੂੰ ਮੌਕੇ ਤੇ ਕਾਬੂ ਕਰਕੇ, ਮੇਨ ਸਾਡੀ ਹੁਸ਼ਿਆਰਪੁਰ ਦੀ ਟੀਮ ਸੀ ਉੱਥੋਂ ਦੀ, ਉਥੋਂ ਮੌਕੇ ਤੋਂ ਕਾਬੂ ਕੀਤਾ। ਉਸ ਕਾਬੂ ਕਰਕੇ ਇਨਵੈਸਟੀਗੇਸ਼ਨ ਦੌਰਾਨ ਇਹਨੂੰ ਇੱਧਰ ਲੈ ਕੇ ਆ ਰਹੇ ਸੀ।
ਸਰ, ਇਹ ਸ਼ਾਰਪ ਸ਼ੂਟਰ ਕੋਈ
ਕਾਬੂ ਕਰਨ ਚ ਮਤਲਬ ਕੀ ਥਿਊਰੀ ਕੰਮ ਆਈ, ਕੋਈ ਮੋਬਾਈਲ ਲੋਕੇਸ਼ਨ ਜਾਂ ਕੋਈ ਇਨਫੋਰਮੇਸ਼ਨ?
ਉਹ ਸਾਡੀ ਆਪਣਾ ਮੈਟਰ ਹੈਗਾ, ਕਾਈਂਡਲੀ ਅਸੀਂ ਉਹ ਡਿਸਕਲੋਜ਼ ਨਾ ਕਰੀਏ।
ਸਰ, ਇਹਨਾਂ ਤੇ ਪਰਚੇ ਕਿੰਨੇ ਨੇ? ਕੋਈ ਸ਼ਾਰਪ ਸ਼ੂਟਰ ਇਹ ਟ੍ਰੇਨਡ ਨੇ ਜਾਂ ਉਸ ਤਰ੍ਹਾਂ ਹੀ ਆਪੇ ਬਣੇ ਹੋਏ ਨੇ?
ਉਹ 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 ਸਾਰੀਆਂ ਗੱਲਾਂ ਸਾਨੂੰ ਡਿਟੇਲ ਅਸੀਂ
ਇਹ ਵੀ ਖਬਰ ਆ ਰਹੀ ਕਿ ਦੋਨੋਂ ਡਰੱਗ ਐਡਿਕਟ ਨੇ, ਚਿੱਟੇ ਦੇ ਆਦੀ ਨੇ।
ਉਹ ਸਾਰੀਆਂ ਗੱਲਾਂ ਤੁਹਾਨੂੰ ਮਿਲ ਕੇ ਡਿਟੇਲ ਦੱਸਾਂ। ਹੈਗੇ ਆ, ਡਰੱਗ ਐਡਿਕਟਸ ਵੀ ਹੈਗੇ ਨੇ। ਇਹਨਾਂ ਦੇ ਨਾਲ ਜਿਹੜੀ ਹੋਰ ਇੰਪੋਰਟੈਂਟ ਨਵੀਂ ਗੱਲ ਹੈ ਕਿ ਤੀਸਰਾ ਬੰਦਾ ਜਿਹੜਾ ਇੱਕ ਇਨਵੋਲਵਡ ਸੀਗਾ, ਨਿਕਲਿਆ ਸੀਗਾ, ਉਹ ਸੁਖਜਿੰਦਰ ਏਲੀਅਸ ਸਾਬੀ, ਉਹ ਵੀ ਨਾਲ ਕਾਬੂ ਆਇਆ ਉੱਥੇ।
ਸਾਬੀ। ਜਿਹੜਾ ਮੋਟਰਸਾਈਕਲ ਲੈ ਕੇ ਬਾਹਰ ਖੜਾ ਸੀਗਾ।
ਜਿਹੜਾ ਮੋਟਰਸਾਈਕਲ ਤੋਂ ਬਾਹਰ ਉਤਰਿਆ ਸੀਗਾ, ਮੋਟਰਸਾਈਕਲ ਤੋਂ ਉਤਰ ਕੇ ਸਾਈਡ ਤੇ ਹੋ ਗਿਆ ਸੀ, ਜਿਹੜਾ ਤੀਸਰਾ ਬੰਦਾ ਸੀ ਉਹ ਵੀ ਮੌਕੇ ਤੋਂ ਅਸੀਂ ਕਾਬੂ ਕਰ ਲਿਆ।
ਇੱਥੇ ਅਸੀਂ ਵੈਪਨ ਰਿਕਵਰ ਕਰ ਲਏ ਜੀ?
ਵੈਪਨ ਸਾਡੀ ਫੋਰੈਂਸਿਕ ਟੀਮਸ ਆਈ ਆ, ਅਸੀਂ ਮੌਕੇ ਤੇ ਆ ਕੇ ਦੇਖਿਆ, ਵੈਪਨ ਸਾਡੇ ਦੋਨੇ ਰਿਕਵਰ ਹੋ ਗਏ। ਅਸੀਂ ਉਹਨਾਂ ਨੂੰ ਪ੍ਰੋਪਰ ਪ੍ਰੋਪਰ ਜੋ ਸਾਡਾ ਹੈਗਾ ਸਿਸਟਮ ਹੈਗਾ ਇਨਵੈਸਟੀਗੇਸ਼ਨ ਦੇ ਆਧਾਰ ਤੇ ਉਹਨੂੰ ਪ੍ਰੀਜ਼ਰਵ ਕਰਦੇ ਹੋਏ ਉਸ ਤਰੀਕੇ ਨਾਲ ਸਾਡੀ
ਦੋਨੋਂ ਸ਼ੂਟਰ ਇੰਜਰਡ ਹੋਏ ਆ, ਉਹਨਾਂ ਨੂੰ ਹਸਪਤਾਲ
ਦੋਨੋਂ ਸ਼ੂਟਰ ਇੰਜਰਡ ਹੋਏ ਨੇ ਉੱਥੇ ਉੱਥੇ
ਸਰ, ਕਿੰਨੇ ਪੈਸੇ 'ਚ ਡੀਲ ਹੋਈ ਸੀ, ਕੁਝ ਪਤਾ ਲੱਗ?
ਉਹ ਡਿਟੇਲਸ ਆਫ ਇਨਵੈਸਟੀਗੇਸ਼ਨ ਹੈ ਕਾਫੀ।